ਇਹ ਬਲਾ ਮਿਊਚੁਅਲ ਫੰਡ ਹੈ ਕੀ?
ਉਹ ਅਗਰ ਮਿਊਚੁਅਲ ਫੰਡ ਨੂੰ ਸਮਝਣਾ ਚਾਹੁੰਦੇ, ਪਹਿਲੇ ਦੋ ਚੀਜ਼ਾਂ ਨੂੰ ਸਮਝਣਾ ਸਾਨੂੰ ਬਹੁਤ ਜ਼ਰੂਰੀ ਹੈ ਵੀ ਸੇਵਿੰਗ ਤੇ investment. ਸੇਵਿੰਗ ਅਸੀਂ ਬ੍ਰੌਡਲੀ ਉਹਨੂੰ ਕਹਿੰਦੇ ਹਾਂ ਜਿਹਦੇ ਵਿੱਚ ਪੀਰੀਅਡ ਫਿਕਸ ਹੈ ਤੇ ਰਿਟਰਨ ਫਿਕਸ ਹੈਗੀ, ਉਹਨੂੰ ਅਸੀਂ ਸੇਵਿੰਗ ਕਹਿੰਦੇ ਹਾਂ। investment ਦਾ ਜਿਹੜਾ ਬੇਸਿਕ ਕਰੈਕਟਰਿਸਟਿਕਸ ਹੈਗਾ, ਉਹ ਰਿਸਕ ਹੈਗਾ।
ਕਿੰਨਾ ਪੈਸਾ ਮਿਨੀਮਮ ਲਗਾ ਕੇ ਬੰਦਾ ਮਿਊਚੁਅਲ ਫੰਡ 'ਚ ਆ ਸਕਦਾ ਹੈ?
ਜਨ ਨਿਵੇਸ਼ ਦੇ ਵਿੱਚ ਤੁਸੀਂ 250 ਰੁਪਏ ਮਹੀਨੇ ਤੋਂ ਵੀ investment ਸ਼ੁਰੂ ਕਰ ਸਕਦੇ ਹੋ।
ਸਾਡੇ ਰੀਜਨ ਦਾ StockMarket ਐਕਸੈਪਟੈਂਸ ਕਿਉਂ ਕਮ ਹੈ ਔਰ ਉਹਨੂੰ ਕਿੱਦਾਂ ਵਧਾਇਆ ਜਾ ਸਕਦਾ ਹੈ?
ਜੇਕਰ ਕਿਸੇ ਨੂੰ ਅਵੇਅਰਨੈਸ ਨਹੀਂ ਹੈ, ਜਾਣਕਾਰੀ ਨਹੀਂ ਹੈ, ਤਾਂ ਉਹਦੇ ਵਿੱਚ ਉਹ ਪੈਸਾ ਵੀ ਨਹੀਂ ਲਗਾਉਂਦਾ।
ਸ਼ੇਅਰ ਮਾਰਕੀਟ ਤਾਂ ਕੋਈ ਵੀ ਜਾ ਸਕਦਾ ਹੈ, ਉਹ ਫਿਰ ਮਿਊਚੁਅਲ ਫੰਡ ਦੇ ਥਰੂ ਪੈਸਾ ਕਿਉਂ ਪਾਵੇ?
ਬਿਲਕੁਲ। ਜੇਕਰ ਤੁਹਾਡੇ ਕੋਲ ਸਮੇਂ ਹੈ ਔਰ ਸਮਝ ਹੈ ਤਾਂ ਤੁਸੀਂ StockMarket 'ਚ ਬੜੀਆ ਪੈਸਾ ਬਣਾ ਸਕਦੇ ਹੋ, ਬਟ ਅਗਰ ਤੁਹਾਡੇ ਕੋਲ ਸਮੇਂ ਔਰ ਸਮਝ ਨਹੀਂ ਹੈ ਤਾਂ ਮਿਊਚੁਅਲ ਫੰਡ ਤੁਹਾਡੇ ਵਾਸਤੇ ਬਣੇ ਹੋਏ ਨੇ।
ਸਵਾਗਤ ਹੈ PTC news ਦੇ ਸਾਰੇ ਦਰਸ਼ਕਾਂ ਦਾ। ਮੇਰਾ ਨਾਮ bhavmittigerchandoak ਹੈ ਤੇ ਮੈਂ CEO and founder ਆ ਟਾਈਗਰ ਵੈਲਥ ਪ੍ਰਾਈਵੇਟ ਲਿਮਟਿਡ ਦਾ। ਅਸੀਂ ਇੱਕ ਬਹੁਤ ਖਾਸ ਸ਼ੋਅ ਲੈ ਕੇ ਆਏ ਹਾਂ ਜਿਹਦਾ ਨਾਮ ਹੈ SBI Mutual Fund presents ਕਿੱਥੇ ਲਾਵਾਂ ਪੈਸਾ। ਔਰ ਇਸ ਲੜੀ ਦੇ ਵਿੱਚ ਅੱਜ ਜਿਹੜੀ ਸਾਡਾ ਤੀਜਾ ਐਪੀਸੋਡ ਹੈ, ਉਹਦੇ ਵਿੱਚ ਅਸੀਂ ਇੱਕ ਬਹੁਤ ਹੀ ਖਾਸ ਮਹਿਮਾਨ ਸ਼੍ਰੀ ਮੁਨੀਸ਼ ਸਬਰਵਾਲ ਜੀ ਨਾਲ ਅੱਜ ਰੂਬਰੂ ਰਵਾਂਗੇ। ਇਹ ਖਾਸ ਦਿੱਲੀ ਤੋਂ ਆਏ ਨੇ। ਇਹ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ SBI Mutual Fund ਦੇ ਨਾਰਥ ਇੰਡੀਆ ਦੇ। ਇਹਨਾਂ ਦਾ ਬਹੁਤ ਹੀ ਲੰਬਾ ਤਜਰਬਾ ਰਿਹਾ ਹੈ, 28 ਸਾਲ ਇਹ ਮਿਊਚੁਅਲ ਫੰਡ ਇੰਡਸਟਰੀ ਨੂੰ ਦੇ ਚੁੱਕੇ ਉਹਦੇ ਵਿੱਚੋਂ 25 ਸਾਲ ਕੇਵਲ SBI mutual fund ਦੇ ਵਿੱਚ ਰਹੇ ਹੈ। Highly qualified person, Master of Finance Control, ਔਰ ਸਾਡੀ ਇੰਡਸਟਰੀ ਦੀ ਇੱਕ ਬਹੁਤ ਹੀ ਵੱਡੀ ਕੁਆਲੀਫਿਕੇਸ਼ਨ ਇਹਨਾਂ ਨੇ ਪ੍ਰਾਪਤ ਕੀਤੀ ਹੈ, ਜਿਹੜੀ ਕਿ ਸਰਟੀਫਾਈਡ ਫਾਈਨੈਂਸ਼ੀਅਲ ਪਲਾਨਰ। ਇਹ ਲੰਬੇ ਦਸ਼ਕਾਂ ਦੇ ਵਿੱਚ ਜਿਹੜਾ SBI mutual fund ਰਿਹਾ ਇਸ ਇੰਡਸਟਰੀ ਦਾ, 1987 ਦੇ ਵਿੱਚ ਪਹਿਲੀ ਵਾਰ ਇਹ ਇੰਡੀਆ 'ਚ ਆਇਆ ਸੀ ਔਰ ਇਹ ਜਿਹੜਾ ਇੰਡੀਆ ਦਾ ਸਭ ਤੋਂ ਵੱਡਾ ਬੈਂਕ ਹੈ SBI bank, ਉਹ ਇਹਨੂੰ ਲੈ ਕੇ ਆਇਆ ਇੰਡੀਆ ਦੇ ਵਿੱਚ। ਔਰ 2005 ਦੇ ਵਿੱਚ ਇਹਨਾਂ ਨੇ ਇੱਕ ਜੁਆਇੰਟ ਕੋਲੈਬੋਰੇਸ਼ਨ ਕੀਤਾ ਸੀ ਇੱਕ ਫ੍ਰੈਂਚ ਬਹੁਤ ਹੀ ਵੱਡੀ ਕੰਪਨੀ ਅਮੁੰਡੀ ਨਾਲ, ਔਰ ਉਸ ਦੇ ਨਾਲ ਇਹ ਇੰਡੀਆ 'ਚ ਵੱਖਰੀ ਵੱਖਰੀ ਜਗ੍ਹਾ 'ਚ ਇਨਵੈਸਟਮੈਂਟਸ ਕਰ ਰਹੇ ਨੇ। ਮੁਨੀਸ਼ ਸਬਰਵਾਲ ਜੀ, ਤੁਹਾਡਾ ਖਾਸ ਸਵਾਗਤ ਹੈ ਇਸ ਸ਼ੋਅ 'ਤੇ ਕਿੱਥੇ ਲਾਵਾਂ ਪੈਸਾ ਦੇ ਵਿੱਚ।
ਬਹੁਤ ਬਹੁਤ ਧੰਨਵਾਦ, thank you.
ਔਰ ਸਰ, ਤੁਹਾਡੇ ਤੋਂ ਸਟਾਰਟਿੰਗ 'ਚ ਹੀ ਪੁੱਛਣਾ ਚਾਹਾਂਗੇ, ਇਹ ਬਲਾ ਮਿਊਚੁਅਲ ਫੰਡ ਹੈ ਕੀ? ਲੋਕੀ ਕਿਉਂ ਪੈਸਾ ਪਾਣ, ਜਿਨ੍ਹਾਂ ਨੇ ਪਾਇਆ ਉਹ ਕਿੱਥੇ ਪਾਣ? ਪਹਿਲਾਂ ਤੁਸੀਂ ਤੁਹਾਨੂੰ ਸਾਡਾ ਸਭ ਨੂੰ ਗਿਆਨ ਦਿਓ ਕਿ ਮਿਊਚੁਅਲ ਫੰਡ ਹੈ ਕੀ ਚੀਜ਼।
ਹਾਂ, ਦੇਖੋ, ਅਗਰ ਮਿਊਚੁਅਲ ਫੰਡ ਨੂੰ ਸਮਝਣਾ ਚਾਹੁੰਦੇ, ਪਹਿਲੇ ਦੋ ਚੀਜ਼ਾਂ ਨੂੰ ਸਮਝਣਾ ਸਾਨੂੰ ਬਹੁਤ ਜ਼ਰੂਰੀ ਹੈ ਵੀ ਸੇਵਿੰਗ ਤੇ investment ਹੈ ਨਾ। ਅਸੀਂ ਸੇਵਿੰਗ ਤੇ investment ਨੂੰ ਸਾਨੂੰ ਲੱਗਦਾ ਵੀ ਇਹ ਦੋਨੋਂ ਇੱਕੋ ਜਿਹੇ ਚੀਜ਼ਾਂ ਨੇ, ਬਟ ਦੋਨੋਂ ਅਲੱਗ-ਅਲੱਗ ਚੀਜ਼ਾਂ ਨੇ। ਸੇਵਿੰਗ ਅਸੀਂ ਬ੍ਰੌਡਲੀ ਉਹਨੂੰ ਕਹਿੰਦੇ ਹਾਂ ਜਿਹਦੇ ਵਿੱਚ ਪੀਰੀਅਡ ਫਿਕਸ ਹੈ ਤੇ ਰਿਟਰਨ ਫਿਕਸ ਹੈਗੀ, ਉਹਨੂੰ ਅਸੀਂ ਸੇਵਿੰਗ ਕਹਿੰਦੇ ਹਾਂ, ਹੈ ਨਾ। ਬੈਂਕ FDR 'ਚ ਲਗਾਤਾ, ਪੋਸਟ ਆਫਿਸ ਦੇ ਵਿੱਚ ਸਕੀਮਾਂ 'ਚ ਪੈਸਾ ਲਗਾਤਾ, ਹੈ ਨਾ। ਜੇ ਸਾਨੂੰ ਪਤਾ ਕਿੰਨੇ ਪੈਸੇ ਲਗਾ ਰਹੇ, ਕਿੰਨੇ ਪੈਸੇ ਸਾਨੂੰ ਮਿਲਣਗੇ। investment ਦਾ ਜਿਹੜਾ ਬੇਸਿਕ ਕਰੈਕਟਰਿਸਟਿਕਸ ਹੈਗਾ, ਉਹ ਰਿਸਕ ਹੈਗਾ, ਹੈ ਨਾ। ਅਸੀਂ ਗੋਲਡ ਦੇ ਵਿੱਚ ਇਨਵੈਸਟ ਕਰਦੇ ਹਾਂ, ਸਾਨੂੰ ਪਤਾ ਨਹੀਂ ਅੱਜ ਗੋਲਡ ਦੇ ਅਸੀਂ ਪੈਸੇ ਲਗਾਏ ਨੇ, ਉਹ 2 ਸਾਲ ਬਾਅਦ ਗੋਲਡ ਦਾ ਕੀ ਪ੍ਰਾਈਸਿਸ ਹੋਏਗਾ। ਅਸੀਂ ਰੀਅਲ ਸਟੇਟ 'ਚ ਪੈਸੇ ਲਗਾਏ, 2 ਸਾਲ ਬਾਅਦ ਰੀਅਲ ਸਟੇਟ ਦਾ ਕੀ ਪ੍ਰਾਈਸ ਹੋਏਗਾ, ਸਾਨੂੰ ਪਤਾ ਨਹੀਂ ਹੈ। ਸੇਮ ਸ਼ੇਅਰ ਮਾਰਕੀਟ ਹੈ ਨਾ ਦੇ ਵਿੱਚ ਅਸੀਂ ਪੈਸੇ, ਇਕੁਇਟੀ ਦੇ ਵਿੱਚ ਅਸੀਂ ਪੈਸੇ ਲਗਾਏ ਆ, 2 ਸਾਲ ਬਾਅਦ ਉਹਦਾ, 3 ਸਾਲ ਬਾਅਦ ਕੀ ਰੇਟ ਹੋਏਗਾ, ਸਾਨੂੰ ਪਤਾ ਨਹੀਂ। ਜਿਹਦੇ ਵਿੱਚ ਇਹ ਪ੍ਰਾਈਸ ਦਾ ਸਾਨੂੰ ਪਤਾ ਨਹੀਂ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ investment ਦੇ ਅੰਡਰ ਆਉਂਦੀਆਂ ਨੇ। ਔਰ investment ਦੇ ਵਿੱਚ ਜਿਹੜੀ ਰਿਟਰਨ ਹੈਗੀ ਹੈ, ਹਿਸਟੋਰੀਕਲੀ ਉਹ ਰਿਟਰਨ ਹੈ ਸੇਵਿੰਗ ਨਾਲੋਂ ਜ਼ਿਆਦਾ ਆਉਂਦੀ ਹੈ। ਬਟ ਇਹਦੇ ਵਾਸਤੇ ਜੇਕਰ ਅਸੀਂ ਜ਼ਿਆਦਾ ਰਿਟਰਨ ਲੈਣੀ ਚਾਹੁੰਦੇ ਹਾਂ ਤਾਂ ਉਹਦੇ ਵਾਸਤੇ ਸਾਨੂੰ ਗਿਆਨ ਵੀ ਚਾਹੀਦਾ। ਬਟ ਉਹ ਗਿਆਨ ਦੀ ਇਕੁਇਟੀ ਮਾਰਕੀਟ ਦੇ ਵਿੱਚ ਗਿਆਨ ਲਗਾਉਣ ਦੀ ਗਿਆਨ ਦੀ ਕਮੀ ਹੈ। ਹਾਂ, ਇਸ ਕਰਕੇ ਜਿਹੜੇ ਮਿਊਚੁਅਲ ਫੰਡ ਹੋਂਦ ਦੇ ਵਿੱਚ ਆਏ, ਜਿਹੜੇ ਪ੍ਰੋਫੈਸ਼ਨਲ ਲੋਕ ਨੇ ਉਹ ਲੋਕਾਂ ਦਾ ਪੈਸਾ ਮੈਨੇਜ ਕਰਦੇ ਨੇ, ਜਿਹੜੇ ਅਲੱਗ-ਅਲੱਗ ਇੰਸਟਰੂਮੈਂਟਸ ਦੇ ਵਿੱਚ, ਇਕੁਇਟੀ ਦੇ ਵਿੱਚ, ਡੈਟ ਦੇ ਵਿੱਚ, ਰੀਅਲ ਸਟੇਟ ਦੇ ਵਿੱਚ, ਈਵਨ ਗੋਲਡ ਦੇ ਵਿੱਚ ਉਹ ਪੈਸਾ ਇਨਵੈਸਟਡ ਹੁੰਦਾ ਹੈਗਾ। ਇਸ ਕਰਕੇ ਮਿਊਚੁਅਲ ਫੰਡ ਦਾ ਮਤਲਬ ਸ਼ੇਅਰ ਮਾਰਕੀਟ ਨਹੀਂ ਹੈ ਔਰ ਸ਼ੇਅਰ ਮਾਰਕੀਟ ਦਾ ਮਤਲਬ ਰਿਸਕ ਨਹੀਂ ਹੈ। ਮਿਊਚੁਅਲ ਫੰਡ ਜਿਹੜਾ ਹੈਗਾ, ਆਮ ਲੋਕਾਂ ਦਾ ਪੈਸਾ ਇੱਕ ਛੋਟੀ ਜਿਹੀ ਫੀਸ ਦੇ ਨਾਲ ਉਸ ਪੈਸੇ ਨੂੰ ਮੈਨੇਜ ਕਰਦੇ ਨੇ ਅਤੇ ਉਹਨਾਂ ਨੂੰ ਮਾਰਕੀਟ ਓਰੀਐਂਟਡ ਰਿਟਰਨ ਉਹਨਾਂ ਨੂੰ ਦਿੰਦੇ ਨੇ। For example, market oriented return ਦਾ ਕੀ ਮਤਲਬ ਹੈ? ਹਿੰਦੁਸਤਾਨ ਦੀ ਜਿਹੜੀ StockMarket ਦੀ ਹਿਸਟਰੀ ਬਹੁਤ ਪੁਰਾਣੀ ਹਿਸਟਰੀ ਨਹੀਂ ਹੈ। 1979 ਦਾ ਬੈਂਚਮਾਰਕ 100 ਸੀਗਾ ਜਦੋਂ BSE Sensex ਨੂੰ ਅਸੀਂ ਗਣਨਾ ਕਰਦੇ ਹਾਂ, ਤੇ ਅੱਜ ਸਾਰੇ ਉਤਾਰ ਚੜ੍ਹਾਵਾਂ ਤੋਂ ਬਾਅਦ ਅੱਜ ਉਹ ਇੰਡੈਕਸ 75,000, 76,000 ਦੇ ਆਸ-ਪਾਸ ਚੱਲ ਰਿਹਾ। ਇਹਦਾ ਮਤਲਬ ਹੈ ਵੀ ਜਿਹਨੇ 100 ਰੁਪਏ ਇਨਵੈਸਟ ਕੀਤੇ 1979 ਦੇ ਵਿੱਚ, ਅੱਜ ਉਹਨਾਂ ਸਭ ਉਤਾਰ ਚੜ੍ਹਾਅ ਤੋਂ ਬਾਅਦ ਉਹਦੀ ਵੈਲਿਊ 75 76,000 ਹੈ। ਮਤਲਬ 750 ਗੁਣਾ, 760 ਗੁਣਾ ਰਿਟਰਨ ਬਣਾ ਕੇ ਦਿੱਤੀ ਜਾਂਦੇ। ਜੇਕਰ ਅਸੀਂ ਇਹਨੂੰ ਡਿਸਕਾਊਂਟ ਕਰਦੇ ਹਾਂ ਵੀ ਕਿੰਨੀ ਰਿਟਰਨ ਆਈ ਹੈ, ਤੇ ਲਗਭਗ 15.5% ਦੀ ਕੰਪਾਊਂਡਡ ਐਨੂਅਲ ਰਿਟਰਨ ਸਾਨੂੰ ਮਿਲੀ ਹੈ, ਹੈ ਨਾ, ਜਿਹੜਾ ਕਿ ਕਿਸੇ ਵੀ ਸੇਵਿੰਗ ਇੰਸਟਰੂਮੈਂਟ ਦੇ ਵਿੱਚ ਪੋਸੀਬਲ ਨਹੀਂ ਹੈ। ਬਟ ਇਹ ਰਿਟਰਨ ਜਿਹੜੀ ਆਈ ਹੈ, ਇਹ ਹਰ ਸਾਲ 15.5%, 15.5% ਨਹੀਂ ਆਈ ਹੈ। ਇਹਦੇ ਵਿੱਚ ਕਈ ਸਾਲ ਇਹੋ ਜਿਹੇ ਆਏ ਜਿਹਦੇ 'ਚ 10%, 20% ਨੈਗੇਟਿਵ ਵੀ ਹੋਈ ਨੇ ਔਰ ਕਈ ਸਾਲ ਐਸੇ ਵੀ ਸੀ ਜਿਹਦੇ 'ਚ ਰਿਟਰਨ ਜਿਹੜੀ ਹੈਗੀ ਹੈ 30%, 40% ਰਿਟਰਨ ਵੀ ਆਈ ਹੈ। ਇਸ ਕਰਕੇ ਇਸ ਪੈਸੇ ਨੂੰ ਮੈਨੇਜ ਕਰਨ ਵਾਸਤੇ ਜਿਹੜੇ ਸੂਝਵਾਨ ਲੋਕ ਨੇ, ਹੈ ਨਾ, ਜਿਨ੍ਹਾਂ ਦੀ ਸਪੈਸ਼ਲ ਕੁਆਲੀਫਿਕੇਸ਼ਨ ਹੈਗੀ ਇਹਦੇ ਵਿੱਚ, ਉਹ ਇਸ ਪੈਸੇ ਨੂੰ ਮੈਨੇਜ ਕਰਦੇ ਨੇ ਤੇ ਛੋਟੇ ਛੋਟੇ ਇਨਵੈਸਟਰ ਤਾਂ ਕਿ ਉਹ ਵੀ ਜੋ ਦੇਸ਼ ਦੀ ਤਰੱਕੀ ਦੇ ਵਿੱਚ ਪਾਰਟਿਸਿਪੇਟ ਕਰ ਸਕੀਏ। SBI mutual fund ਦੀ ਸਥਾਪਨਾ ਤਾਂ ਉਸ ਪਰਸਪੈਕਟਿਵ ਨਾਲ ਹੋਈ ਸੀ ਵੀ ਚਲੋ ਜਲਾਏਂ ਦੀਪ ਵਹਾਂ ਜਹਾਂ ਅਭੀ ਵੀ ਅੰਧੇਰਾ ਹੈ, ਜਿੱਥੇ ਹੱਲੇ ਵੀ ਲੋਕ ਜਿਹੜੇ ਹੈਗੇ ਆ ਉਹ ਆਪਣੇ ਪੈਸੇ ਦੀ ਆਪਟੀਮਮ ਯੂਟਿਲਾਈਜੇਸ਼ਨ ਨਹੀਂ ਕਰ ਪਾ ਰਹੇ, ਆਪਣੇ ਪੈਸੇ ਤੋਂ ਆਪਟੀਮਮ ਰਿਟਰਨ ਨਹੀਂ ਲੈ ਪਾ ਰਹੇ, ਤਾਂ ਕਿ ਛੋਟਾ ਇਨਵੈਸਟਰ ਉਹ ਆਪਟੀਮਮ ਰਿਟਰਨ ਲੈ ਪਾਏ, ਉਸ ਪਰਸਪੈਕਟਿਵ ਨਾਲ ਮਿਊਚੁਅਲ ਫੰਡ ਦੀ ਸਥਾਪਨਾ SBI mutual fund ਨੇ ਕੀਤੀ ਸੀ।
ਬਹੁਤ ਵਧੀਆ। ਮਨੀਸ਼ ਜੀ, ਮਨੀਸ਼ ਜੀ, ਪਰ ਆਮ ਦੇਖਿਆ ਗਿਆ ਜਿਹੜੀ ਸਾਡੀ ਪੰਜਾਬ ਦੀ ਆਡੀਅੰਸ ਹੈ, ਉਹਨਾਂ ਨੂੰ ਤਾਂ FD ਸਮਝ ਆਉਂਦੀ ਹੈ, ਉਹਨਾਂ ਨੂੰ ਤਾਂ ਜ਼ਮੀਨ ਸਮਝ ਆਉਂਦੀ ਹੈ, ਤਾਂ ਉਹਨਾਂ ਨੂੰ ਸੋਨਾ ਸਮਝ ਆਉਂਦਾ ਹੈ।
ਬਿਲਕੁਲ ਬਿਲਕੁਲ
StockMarket ਬਹੁਤ ਘੱਟ ਵਿਰਲੇ ਵਿਰਲੇ ਲੋਕਾਂ ਨੇ ਹੀ investment ਕੀਤਾ ਹੈ।
ਬਿਲਕੁਲ।
ਤੇ ਜਿਵੇਂ ਹੁਣ ਪ੍ਰੈਜ਼ੈਂਟ ਟ੍ਰੈਂਡ ਹੈਗਾ ਦੇਸ਼ ਦਾ ਜਾਂ ਦੁਨੀਆ ਦਾ, ਉਹਦੇ ਵਿੱਚ ਤੁਸੀਂ ਇਕੁਇਟੀ ਮਾਰਕੀਟ ਔਰ ਮਿਊਚੁਅਲ ਫੰਡ ਦਾ ਕੀ ਪ੍ਰਭਾਵ ਦੇਖ ਰਹੇ ਹੋ ਔਰ ਕਿੱਥੇ ਪੰਜਾਬ ਸੂਬੇ ਦੇ ਲੋਕੀ ਇਹਦੇ 'ਚ ਇਨਵੈਸਟ ਕਰ ਸਕਦੇ ਆ?
ਬਿਲਕੁਲ ਬਿਲਕੁਲ। ਕਹਿੰਦੇ ਜਦੋਂ ਕਿਸੇ ਆਈਡੀਆ ਦਾ ਟਾਈਮ ਆ ਜਾਣਾ ਤਾਂ ਉਹਨੂੰ ਕੋਈ ਰੋਕ ਨਹੀਂ ਸਕਦਾ, ਹੈ ਨਾ।
ਅਸੀਂ ਜੇਕਰ ਹਿੰਦੁਸਤਾਨ ਦੀ ਮਿਊਚੁਅਲ ਫੰਡ ਦੀ ਹਿਸਟਰੀ ਦੇਖਦੇ ਹਾਂ ਤਾਂ 1964 ਦੇ ਵਿੱਚ ਇੱਕ UTI ਇੱਕ ਇੰਸਟੀਟਿਊਸ਼ਨ ਸੈਟਅਪ ਕੀਤਾ ਗਿਆ, ਤਾਂ ਉਹਨੇ ਇੱਕ ਸਕੀਮ ਲਾਂਚ ਕੀਤੀ US 64, one institution one scheme. 1987 ਦੇ ਬਜਟ ਦੇ ਵਿੱਚ ਰਾਜੀਵ ਗਾਂਧੀ ਸਾਹਿਬ ਨੇ ਕਿਹਾ ਵੀ ਪਬਲਿਕ ਸੈਕਟਰ ਬੈਂਕਸ ਨੂੰ ਵੀ ਮਿਊਚੁਅਲ ਫੰਡ ਲਾਂਚ ਕਰਨੇ ਚਾਹੀਦੇ, ਤੇ SBI ਨੂੰ ਬਜਟ ਦੇ ਵਿੱਚ ਕਿਹਾ ਗਿਆ ਵੀ ਤੁਸੀਂ ਲੋਕਾਂ ਦੇ ਸੇਵਿੰਗ ਨੂੰ, ਹੈ ਨਾ, investment ਵਿੱਚ ਕਨਵਰਟ ਕਰਨ ਵਾਸਤੇ ਮਿਊਚੁਅਲ ਫੰਡ ਨੂੰ ਲਾਂਚ ਕਰੋ। ਤਾਂ 1987 ਤੇ SBI, 1995 ਤੋਂ ਬਾਅਦ ਪ੍ਰਾਈਵੇਟ ਸੈਕਟਰ ਨੂੰ ਵੀ ਇਸ ਮਿਊਚੁਅਲ ਫੰਡ ਦੇ ਵਿੱਚ ਐਂਟਰੀ ਦਿੱਤੀ। 1995 ਤੱਕ ਦੀ ਜੇਕਰ ਅਸੀਂ ਗੱਲ ਕਰਦੇ ਹਾਂ, 1964 ਤੋਂ ਚੱਲ ਕੇ 1995 ਤੱਕ ਟੋਟਲ ਮਿਊਚੁਅਲ ਫੰਡ ਦੇ ਜਿਹੜਾ ਪੈਸਾ ਇਕੱਠਾ ਕੀਤਾ ਗਿਆ, ਉਹ ਲਗਭਗ 47,000 ਕਰੋੜ ਸੀਗਾ। 1995 ਤੋਂ ਲੈ ਕੇ 2015 ਤੱਕ, ਹੈ ਨਾ, ਇਹਦੀ ਗਰੋਥ, ਸਿਗਨੀਫੀਕੈਂਟ ਗਰੋਥ ਹੋਈ। ਉਹ ਸਾਡਾ 47,000 ਕਰੋੜ ਟੋਟਲ ਮਿਊਚੁਅਲ ਫੰਡ 'ਚ ਪੈਸਾ ਲੱਗਾ ਹੋਇਆ ਸੀ। ਸਾਰੇ mutual fund, private sector, public sector ਔਰ UTI mutual fund ਮਿਲਾ ਕੇ ਉਹ ਵੱਧ ਕੇ ਲਗਭਗ 10 ਲੱਖ ਕਰੋੜ ਹੋ ਗਿਆ। 2015 ਤੋਂ ਲੈ ਕੇ 2025 ਤੱਕ, ਅੱਜ ਜਦੋਂ ਗੱਲ ਕਰ ਰਹੇ ਹਾਂ ਅਸੀਂ, ਤਾਂ ਲਗਭਗ ਉਹ 65 ਲੱਖ ਕਰੋੜ ਹੈਗਾ, ਠੀਕ ਹੈ। ਇਹਦੇ ਵਿੱਚ ਲੋਕਾਂ ਦਾ, ਜਦੋਂ ਲੋਕਾਂ ਨੂੰ ਐਕਸਪੀਰੀਅੰਸ ਹੋ ਗਿਆ, ਲੋਕਾਂ ਨੇ ਦੇਖਿਆ ਪੈਸੇ ਲਗਾਏ ਤੇ ਪੈਸੇ ਵਧੇ, ਹੈ ਨਾ, ਉਹਦੇ ਨਾਲ ਲੋਕਾਂ ਦੀ ਪਾਰਟਿਸਪੇਸ਼ਨ ਵੱਧ ਰਹੀ ਹੈ। ਬਟ ਅੱਜ ਵੀ ਜਿਹੜੇ ਲੋਕ ਨੇ, ਆਪਣੀ ਟੋਟਲ ਜਿੰਨੀ ਸੇਵਿੰਗ ਹੈ ਉਹਦਾ 6% ਮਿਊਚੁਅਲ ਫੰਡ ਦੇ ਵਿੱਚ ਲਗਾ ਰਹੇ ਨੇ। ਬਾਕੀ ਜਿਹੜਾ 94% ਹੈ, ਉਹ ਅਲੱਗ-ਅਲੱਗ ਹੋਰ ਸੇਵਿੰਗ ਇੰਸਟਰੂਮੈਂਟ ਦੇ, ਚਾਹੇ ਉਹ ਬੈਂਕ ਫਿਕਸ ਡਿਪੋਜ਼ਿਟਸ ਹੈ, ਚਾਹੇ ਉਹ ਪੋਸਟ ਆਫਿਸ ਸੇਵਿੰਗ ਸਕੀਮ ਨੇ, ਚਾਹੇ ਉਹ ਰੀਅਲ ਅਸਟੇਟਸ ਹੈ ਜਾਂ ਗੋਲਡਸ ਹੈ ਜਾਂ ਕਰੰਸੀ, ਉਹਦੇ ਵਿੱਚ ਇਨਵੈਸਟਡ ਹੋ ਰਿਹਾ ਹੈਗਾ, ਹੈ ਨਾ।
ਤੁਹਾਨੂੰ ਲੱਗਦਾ ਹੈ ਮੁਨੀਸ਼ ਜੀ ਕਿ ਜਿਵੇਂ ਮੈਂ ਦੁਨੀਆ ਦੇ ਸਟੈਟਸ ਪੜ੍ਹ ਰਿਹਾ ਸੀ, ਜਿਹੜੀ ਦੁਨੀਆ ਦਾ ਸਭ ਤੋਂ ਵੱਡਾ ਐਸੈਟ ਮੈਨੇਜਰ ਹੈ ਬਲੈਕ ਰੌਕ, ਉਹਦੀ 11.5 ਟ੍ਰਿਲੀਅਨ US dollar ਦੀ ਲੋਕਾਂ ਨੇ ਪੈਸਾ ਇਨਵੈਸਟ ਕੀਤਾ ਹੈ, ਔਰ ਅਮਰੀਕਾ ਦਾ ਜਾਂ ਇਨਫੈਕਟ ਦੁਨੀਆ ਦਾ ਸਭ ਤੋਂ ਵੱਡਾ ਬੈਂਕ ਜਿਹੜਾ ਹੈਗਾ JP Morgan, ਉਹਦਾ ਜਿਹੜਾ ਐਸੈਟ ਸਾਈਜ਼, ਜਿਹੜੇ ਲੋਕਾਂ ਨੇ ਪੈਸਾ ਪਾਇਆ, 3.6 ਟ੍ਰਿਲੀਅਨ ਡਾਲਰ ਪਾਇਆ, ਯਾਨੀ ਕਿ ਮੋਰ ਦੈਨ 3.5 ਔਰ ਆਲਮੋਸਟ 4 ਟਾਈਮਸ ਜਿਹੜਾ ਪੈਸਾ ਹੈ ਬੈਂਕ ਦੇ ਨਾਲ ਮਿਊਚੁਅਲ ਫੰਡ ਨਾਲ ਮਤਲਬ ਜ਼ਿਆਦਾ ਇਨਵੈਸਟ ਹੋਇਆ ਹੈ।
ਜੀ
ਹੁਣ ਤੁਹਾਡੇ ਆਪਣੇ ਬੈਂਕ ਦੀ ਜੇ ਮੈਂ ਗੱਲ ਕਰਾਂ, ਉਹਨਾਂ ਦੇ ਕੋਲ ਐਸੈਟਸ ਤਕਰੀਬਨ 70 ਲੱਖ ਕਰੋੜ ਹੈ ਤੇ ਤੁਸੀਂ 11 ਲੱਖ ਕਰੋੜ ਮਿਊਚੁਅਲ ਫੰਡ ਔਰ 16 ਲੱਖ 27 ਲੱਖ ਸੰਭਾਲ ਰਹੇ ਹੋ।
ਜੀ ਜੀ
ਆਪਣੇ ਪ੍ਰਧਾਨ ਮੰਤਰੀ ਗੱਲ ਕਰਦੇ 2047 ਤੱਕ ਅਸੀਂ ਬੜੀ ਡਿਵੈਲਪਡ ਕੰਟਰੀ ਬਣ ਜਾਵਾਂਗੇ, ਤੇ ਤੁਹਾਨੂੰ ਕੀ ਲੱਗਦਾ ਹੈ ਹੋਰ ਅੱਜ ਤੋਂ 22 ਸਾਲਾਂ ਬਾਅਦ 2047 ਦੀ ਜਦ ਗੱਲ ਕਰੀਏ ਤਾਂ ਇਹ ਇੰਡਸਟਰੀ ਕਿੱਥੇ ਹੋਏਗੀ ਔਰ ਕੀ ਸਾਡਾ ਦੇਸ਼ ਜਾਂ ਸਾਡਾ ਪੰਜਾਬ ਇਹਨੂੰ ਕਿੱਦਾਂ ਕੈਚ ਅਪ ਕਰ ਸਕਦਾ, ਇਸ ਰੈਵੋਲੂਸ਼ਨ ਦਾ ਪਾਰਟ ਕਿੱਦਾਂ ਬਣ ਸਕਦਾ ਹੈ?
ਦੇਖੀਏ, ਜੇਕਰ ਅਸੀਂ ਸੁਪਨਾ ਸਾਡਾ ਹੈਗਾ ਜਿਹੜਾ ਅੰਮ੍ਰਿਤ ਕਾਲ ਦਾ ਪ੍ਰਧਾਨ ਮੰਤਰੀ ਲਿਆ, ਉਹ ਸਾਡਾ ਵੀ ਸੁਪਨਾ ਹੈਗਾ, ਤਾਂ ਉਹਦੇ ਸੁਪਨੇ ਨੂੰ ਪੂਰਾ ਕਰਨ ਵਾਸਤੇ ਜਿਹੜੇ ਮਿਊਚੁਅਲ ਫੰਡ ਦੀ ਇੰਡਸਟਰੀ ਦੀ ਗਰੋਥ ਬਹੁਤ ਜ਼ਰੂਰੀ ਹੈ। ਬਿਨਾਂ ਮਿਊਚੁਅਲ ਫੰਡ ਦੀ ਇੰਡਸਟਰੀ ਤੋਂ ਗਰੋਥ ਤੋਂ ਉਹ ਸੁਪਨਾ ਪੂਰਾ ਨਹੀਂ ਹੋ ਸਕਦਾ, ਕਿਉਂਕਿ ਹਿੰਦੁਸਤਾਨ ਹਮੇਸ਼ਾ ਹੀ ਕੈਪੀਟਲ ਡੈਫੀਸਿਟ ਕੰਟਰੀ ਰਿਹਾ ਹੈ।
ਜੇਕਰ ਲੋਕ ਬਿਜ਼ਨੈਸਿਸ ਦੇ ਵਿੱਚ ਕੰਪਨੀ ਨੂੰ ਪੈਸਾ ਇਨਵੈਸਟ ਨਹੀਂ ਕਰਨਗੇ ਤਾਂ ਨਵੇਂ ਬਿਜ਼ਨੈਸਿਸ ਕਿੱਦਾਂ ਗਰੋ ਕਰਨਗੇ, ਹੈ ਨਾ? ਇਸ ਲਈ ਜਿਹੜਾ ਮਿਊਚੁਅਲ ਫੰਡ ਹੈ, ਇੱਕ ਇੰਟਰਮੀਡੀਏਰੀ ਦਾ ਕੰਮ ਕਰਦਾ ਹੈਗਾ। ਜਿਨ੍ਹਾਂ ਕੋਲ ਪੈਸਾ ਹੈ ਤੇ ਜਿਨ੍ਹਾਂ ਇੰਡਸਟਰੀ ਨੂੰ, ਜਿਨ੍ਹਾਂ ਬਿਜ਼ਨੈਸਿਸ ਨੂੰ ਪੈਸੇ ਦੀ ਰਿਕੁਆਇਰਮੈਂਟ ਹੈ, ਹੈ ਨਾ, ਉਹਨਾਂ ਨੂੰ ਰਿਸਕ ਕੈਪੀਟਲ ਪ੍ਰੋਵਾਈਡ ਕਰਦਾ ਹੈ, ਹੈ ਨਾ? ਇਸ ਕਰਕੇ ਜੇਕਰ ਅਸੀਂ ਐਕਸਪੈਕਟ ਕਰਦੇ ਹਾਂ ਵੀ ਅੰਮ੍ਰਿਤ ਕਾਲ ਤੋਂ ਬਾਅਦ 2047 ਦੇ ਵਿੱਚ ਹਿੰਦੁਸਤਾਨ ਦੀ ਇਕਨੋਮੀ ਜਿਹੜੀ ਆ 4 ਟ੍ਰਿਲੀਅਨ ਡਾਲਰ ਦੀ ਇਕਨੋਮੀ ਹੈ, ਉਹ 30 ਟ੍ਰਿਲੀਅਨ ਡਾਲਰ ਦੀ ਇਕਨੋਮੀ ਹੋ ਜਾਏਗੀ, ਤਾਂ ਸਾਡਾ ਵੀ ਇਹ ਮੰਨਣਾ ਹੈਗਾ ਵੀ 2047 ਤੱਕ ਜਿਹੜੀ ਐਮਫੀ ਦੀ ਗਾਈਡਲਾਈਨਸ ਹੈ ਵੀ ਮਿਊਚੁਅਲ ਫੰਡ ਵੀ 2047 ਤੱਕ ਲਗਭਗ ਜਿਹੜਾ ਹੈਗਾ 33 ਟ੍ਰਿਲੀਅਨ ਡਾਲਰ ਦਾ ਇਹ ਮਿਊਚੁਅਲ ਫੰਡ ਵੀ ਹੋ ਜਾਏਗਾ।
ਤੇ ਮਨੀਸ਼ ਜੀ, ਇੱਕ ਸਬਰਵਾਲ ਜੀ, ਇੱਕ ਥੋੜਾ ਜਿਹਾ ਹੋਰ ਆਈਡੀਆ ਦਿਓ।
ਜੀ।
2016 ਨਵੰਬਰ 'ਚ ਡੀਮੋਨੇਟਾਈਜੇਸ਼ਨ ਹੋਇਆ, 2017 ਦੇ ਵਿੱਚ ਜੁਲਾਈ ਦੇ ਵਿੱਚ GST ਆਇਆ। ਇਹਦਾ ਪ੍ਰਭਾਵ ਕੀ ਰਿਹਾ ਹੈ investment ਦੇ ਵਿੱਚ ਔਰ ਮਿਊਚੁਅਲ ਫੰਡ ਇਨ ਪਾਰਟਿਕੂਲਰ ਦੇ ਵਿੱਚ?
ਹਾਂ, ਦੇਖਿਓ, ਡੀਮੋਨੇਟਾਈਜੇਸ਼ਨ ਦਾ ਸਭ ਤੋਂ ਉਹ ਜਿਹੜਾ ਵੱਡਾ ਰਿਜ਼ਲਟ ਸੀਗਾ, ਉਹ ਸੀ ਫਾਈਨੈਂਸ਼ੀਅਲਾਈਜੇਸ਼ਨ ਆਫ ਸੇਵਿੰਗਸ, ਹੈ ਨਾ? ਅਸੀਂ ਸੇਵਿੰਗਸ ਨੂੰ ਪ੍ਰੀਡੋਮੀਨੈਂਟਲੀ ਜਿਹੜਾ ਹੈਗਾ ਉਹ ਰੀਅਲ ਐਸੈਟਸ ਦੇ ਵਿੱਚ ਅਸੀਂ ਜਾਂ ਹਾਰਡ ਐਸੈਟਸ ਦੇ ਵਿੱਚ ਇਨਵੈਸਟ ਕਰਦੇ ਸੀ। ਆਮ ਤੌਰ ਤੇ ਟ੍ਰੈਂਡ ਸੀਗਾ ਗੋਲਡ ਦੇ ਵਿੱਚ ਜਾਂ ਰੀਅਲ ਸਟੇਟ ਦੇ ਵਿੱਚ, ਹੈ ਨਾ, ਜਿਹਨੂੰ ਫਿਜ਼ੀਕਲ ਐਸੈਟ ਦੇ ਵਿੱਚ ਅਸੀਂ ਕਹਿੰਦੇ ਉਹ 'ਚ ਇਨਵੈਸਟ ਕਰਦੇ ਸੀ। ਬਟ 2017 ਤੋਂ ਬਾਅਦ ਉਹ ਜਿਹੜਾ ਫਾਈਨੈਂਸ਼ੀਅਲਾਈਜੇਸ਼ਨ ਆਫ ਸੇਵਿੰਗ ਹੋਇਆ, ਉਹਨਾਂ ਸਭ ਚੀਜ਼ਾਂ ਨੂੰ, ਜਿਹੜਾ ਗੋਲਡ ਹੈ, ਗਵਰਨਮੈਂਟ ਨੇ ਸੋਵਰਨ ਗੋਲਡ ਫੰਡ ਲਾਂਚ ਕੀਤਾ, ਹੈ ਨਾ? ਉਹ ਚੀਜ਼ਾਂ ਜਿਹੜੀਆਂ ਹੈਗੀਆਂ ਇੱਕ ਪੇਪਰ ਦੇ ਫਾਰਮ ਦੇ ਵਿੱਚ ਸਾਨੂੰ ਮਿਲਣੀਆਂ ਸ਼ੁਰੂ ਹੋ ਗਈਆਂ, ਹੈ ਨਾ? ਇਸੇ ਤਰ੍ਹਾਂ ਰੀਅਲ ਸਟੇਟ ਦੇ ਵਿੱਚ ਵੀ ਫਾਈਨੈਂਸ਼ੀਅਲਾਈਜੇਸ਼ਨ ਹੋਇਆ, ਰੀਟਸ ਐਂਡ ਇਨਵਿਟਸ ਜਿਹੜੇ ਹੈਗੇ ਆ ਉਹ ਆਏ ਨੇ। ਤਾਂ ਮੈਨੂੰ ਲੱਗਦਾ ਹੈ ਵੀ ਜਿਹੜਾ ਮਿਊਚੁਅਲ ਫੰਡ ਇੰਡਸਟਰੀ ਹੈ, ਸਭ ਤੋਂ ਜ਼ਿਆਦਾ ਫਾਇਦਾ ਅਗਰ ਇਹ ਡੀਮੋਨੇਟਾਈਜੇਸ਼ਨ ਦਾ ਕਿਸੇ ਨੂੰ ਹੋਇਆ ਤਾਂ ਉਹ ਹੈਗਾ ਮਿਊਚੁਅਲ ਫੰਡ ਇੰਡਸਟਰੀ, ਐਂਡ ਉਹ ਫਾਇਦਾ ਹੈਗਾ ਇਸ ਫਾਈਨੈਂਸ ਇੰਡਸਟਰੀ ਨੂੰ ਜਿਹਨੇ ਫਾਈਨੈਂਸ਼ੀਅਲਾਈਜੇਸ਼ਨ ਆਫ ਸੇਵਿੰਗ the process ਸ਼ੁਰੂ ਕਰਵਾਇਆ ਇਸ ਇੰਡਸਟਰੀ ਤੋਂ ਬਾਅਦ।
ਤੇ ਸਬਰਵਾਲ ਸਾਹਿਬ, ਇੱਕ ਨਾ ਮੈਂ ਤੁਹਾਨੂੰ ਯੂਥ ਵਾਲਾ ਕੁਐਸਚਨ ਪੁੱਛਦਾ। ਅੱਜ ਦੀ ਡੇਟ 'ਚ ਨਾ ਸਾਰੇ ਲੋਕੀ ਮੋਬਾਈਲ ਚੱਕ ਕੇ ਨਾ YouTube, Facebook, Instagram, Snapchat, ਹੋਰ ਬਹੁਤ ਤਰੀਕੇ ਦੇ ਅੱਜਕੱਲ ਨਾ ਮੀਡੀਆ ਦੇ ਇੰਟਰਫੇਸ ਆ ਗਏ। ਇਨਫੈਕਟ ਤੁਸੀਂ ਆਮ ਯੂਥ ਨੂੰ ਦੇਖੋਗੇ ਸਬਰਵਾਲ ਸਾਹਿਬ, you will be pleasantly surprised, they don't watch TV. On TV they watch Netflix ਜਾਂ ਬਾਕੀ ਸ਼ੋਜ਼।
ਜੀ।
ਹੁਣ ਉਹਦੇ ਅੰਦਰ ਮਸ਼ਹੂਰੀਆਂ ਵੀ ਆਉਂਦੀ ਹੈ, ਕਈ ਸ਼ੋਜ਼ ਵੀ ਆਉਂਦੇ ਨੇ, ਉਹ ਲੋਕੀ ਬਹੁਤ ਇਨਫਲੂਐਂਸ ਹੋ ਰਹੇ ਨੇ। They are raw mind ਔਰ ਉਹਨਾਂ ਨੂੰ ਇਹ ਇਨਫਲੂਐਂਸ ਹੋ ਜਾਂਦਾ ਹੈ ਕਿ ਬਈ StockMarket 'ਚ ਅੱਜ ਪੈਸਾ ਪਾਓ, ਕੱਲ ਡਬਲ ਲਓ, ਪਰਸੋਂ ਟ੍ਰਿਪਲ ਲਓ। ਔਰ ਉਹ ਇੱਕ ਬੰਦਾ ਨਹੀਂ, ਬਹੁਤ ਬਹੁਤੇ ਹੀ ਲੋਕੀ ਆ ਕੇ ਕਹਿ ਰਹੇ ਹੈ। ਇਸ ਕਰਕੇ ਨਾ ਇੱਕ ਧਾਰਨਾ ਜੀ ਬਣ ਗਈ, ਇੱਕ ਇੰਪ੍ਰੈਸ਼ਨ ਬਣਿਆ ਕਿ StockMarket 'ਚ ਤਾਂ it is like gambling, it is you can put money and multiply your money within few days. ਇੱਕ ਇਹ ਸੱਚ ਹੈ, ਇਹ ਗਲਤ ਹੈ? ਥੋੜਾ ਚਾਨਣਾ ਪਾਓ ਇਹਦੇ ਬਾਰੇ।
ਦੇਖੋ, ਜਿਹੜਾ ਇਹ SBI mutual fund ਨੇ ਜੋ ਉਪਰਾਲਾ ਕੀਤਾ ਨਾ ਜੀ, ਇਹ ਕਿੱਥੇ ਲਾਵਾਂ ਪੈਸਾ, ਇਹ ਉਹਨਾਂ ਸਾਰੀਆਂ ਭ੍ਰਾਂਤੀਆਂ ਨੂੰ ਦੂਰ ਕਰਨ ਵਾਸਤੇ ਹੀ ਇਹ ਉਪਰਾਲਾ ਕੀਤਾ ਗਿਆ ਹੈ, ਤਾਂ ਕਿ ਆਮ ਨਿਵੇਸ਼ਕ, ਆਮ ਇਨਵੈਸਟਰ ਇਹ ਜਾਣ ਸਕੇ ਵੀ ਸੱਚ ਕੀ ਹੈ ਤੇ ਸੱਚ ਤੋਂ ਦੂਰ ਕੀ ਹੈ, ਹੈ ਨਾ। ਸਾਡਾ ਜਿਹੜਾ ਪਰਪਸ ਹੈਗਾ, ਉਹ ਇਨਵੈਸਟਰ ਨੂੰ ਅਵੇਅਰ ਕਰਨਾ ਸਾਡਾ ਪਰਪਸ ਹੈਗਾ। ਬਾਕੀ ਇਨਵੈਸਟਰ ਦਾ ਪੈਸਾ ਉਹ ਜਿੱਥੇ ਮਰਜ਼ੀ ਲਗਾਵੇ, ਹੈ ਨਾ। ਅਵੇਅਰਨੈਸ ਕ੍ਰੀਏਟ ਕਰਨੀ ਇਹ ਸਾਡੀ ਰਿਸਪੌਂਸਿਬਿਲਟੀ ਹੈ। ਅਸੀਂ ਸਮਝਦੇ ਹਾਂ ਵੀ ਲੋਕਾਂ ਨੂੰ ਤੱਥ ਉਹਨਾਂ ਸਾਹਮਣੇ ਪ੍ਰੈਜ਼ੈਂਟ ਹੋਣੇ ਚਾਹੀਦੇ ਨੇ। ਉਸੇ ਪਰਸਪੈਕਟਿਵ ਨਾਲ ਅਸੀਂ ਜਿਹੜਾ ਆ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਹੈਗਾ। ਬਟ ਉਸ ਤੋਂ ਵੀ ਜਿਹੜਾ ਵੱਡੀ ਸਾਨੂੰ ਪਰਸਪੈਕਟਿਵ ਲੱਗਦਾ ਹੈ ਵੀ ਲੋਕ ਮਾਨਤਾਵਾਂ ਤੇ ਲੋਕਾਂ ਦਾ ਥਾਟ ਪ੍ਰੋਸੈਸ ਹੈ ਨਾ, ਉਹਨੂੰ ਚੇਂਜ ਕਰਨ ਦੀ ਜ਼ਰੂਰਤ ਹੈ, ਹੈ ਨਾ। ਸਪੈਸੀਫਿਕਲੀ ਕਿਉਂਕਿ ਪੰਜਾਬ ਬਾਰਡਰ ਸਟੇਟ ਹੋਣ ਦੇ ਕਾਰਨ, ਹੈ ਨਾ, ਜਿਹੜਾ ਵੀ ਹਮਲੇ ਹੋਏ ਨੇ ਹਿਸਟੋਰੀਕਲੀ, ਉਹ ਪੰਜਾਬ ਤੇ ਹੀ ਹੋਏ ਹੈ। ਤੇ ਇੱਥੇ ਇੱਕ ਲੋਕਾਂ ਦੀ ਸਾਈਕੋਲੋਜੀ ਬਣ ਗਈ ਵੀ ਕਹਾਵਤਾਂ ਵੀ ਹੈਗੀਆਂ ਵੀ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ।
ਵਾਹ ਜੀ।
ਹੈ ਨਾ। ਇੱਥੇ ਅਸੀਂ ਸਭ ਚੀਜ਼ਾਂ ਨੂੰ ਸਪੈਂਡ ਕਰਨਾ ਚਾਹੁੰਦੇ ਹਾਂ ਵੀ ਠੀਕ ਹੈ, ਸੇਵਿੰਗ ਦੀ ਕੋਈ ਗੋਲ ਨਹੀਂ, ਹੈ ਨਾ। ਉਹ ਸੇਵਿੰਗ ਦੀ ਹੈਬਿਟਸ ਨੂੰ ਇਨਕਲਕੇਟ ਕਰਨਾ ਬਹੁਤ ਜ਼ਰੂਰੀ ਹੈ ਤੇ ਉਹ ਸੇਵਿੰਗ ਜਿਹੜੀ ਹੈਗੀ ਆ, ਆਲਵੇਜ਼ ਪੋਸੀਬਲ ਵਿਦ ਸੈਕਰੀਫਾਈਸ, ਹੈ ਨਾ।
ਸੱਭਰਵਾਲ ਸਾਹਿਬ, ਇੱਕ ਚੀਜ਼ ਤਾਂ ਤੁਸੀਂ ਮੰਨੋਗੇ, ਤੁਸੀਂ ਬੜਾ ਅੱਛਾ ਹਿਸਟਰੀ ਦਾ ਇੱਕ ਰੈਫਰੈਂਸ ਦਿੱਤਾ ਹੈ ਕਿ ਇਨਵੇਜਨ ਜਦ ਵੀ ਇੰਡੀਆ 'ਚ ਹੋਈ ਹੈ, ਉਹ ਇਸ ਰੀਜਨ ਤੋਂ ਹੀ ਹੋਈ ਹੈ ਮੈਕਸਿਮਮ। ਪਰ ਆਪਣਾ ਜਿਹੜਾ ਪੰਜਾਬੀ ਬੰਦਾ ਨਾ, ਉਹ ਰਿਸਕ ਟੇਕਿੰਗ ਕੈਪੈਸਿਟੀ ਵੀ ਬਹੁਤ ਰੱਖਦਾ ਹੈ। ਉਹਨੂੰ ਚਾਹੇ ਇੰਟਰਪ੍ਰਾਈਜ਼ ਹੋਏ, ਚਾਹੇ ਬਿਜ਼ਨਸ ਹੋਏ ਜਾਂ ਜ਼ਮੀਨ ਹੋਏ, ਸੋਨਾ, ਉਹ ਰਿਸਕ ਟੇਕਿੰਗ ਕੈਪੈਸਿਟੀ ਰੱਖਦਾ ਹੈ। ਪਰ ਉਹ risk taking capacity, as I told you, ਕਿ ਉਹ ਉਹੀ ਪਹਿਲੇ ਤਿੰਨ ਚੀਜ਼ਾਂ, ਜ਼ਮੀਨ, ਸੋਨਾ ਤੇ FD 'ਚ ਜਾ ਕੇ ਰਹਿ ਗਈ ਹੈ। ਉਹ ਸਾਡੇ ਰੀਜਨ ਦਾ StockMarket ਐਕਸੈਪਟੈਂਸ ਕਿਉਂ ਕਮ ਹੈ ਔਰ ਉਹਨੂੰ ਕਿੱਦਾਂ ਵਧਾਇਆ ਜਾ ਸਕਦਾ ਹੈ?
ਨਹੀਂ, ਉਹਦਾ ਰੀਜ਼ਨ ਸਿਰਫ ਇੱਕੋ ਹੀ ਹੈ ਵੀ StockMarket ਦੇ ਬਾਰੇ ਜਾਂ ਮਿਊਚੁਅਲ ਫੰਡ ਦੇ ਬਾਰੇ ਲੋਕਾਂ ਨੂੰ ਅਵੇਅਰਨੈਸ ਨਹੀਂ ਹੈ, ਹੈ ਨਾ। ਜੇਕਰ ਕਿਸੇ ਨੂੰ ਅਵੇਅਰਨੈਸ ਨਹੀਂ ਹੈ, ਜਾਣਕਾਰੀ ਨਹੀਂ ਹੈ, ਤਾਂ ਉਹਦੇ ਵਿੱਚ ਉਹ ਪੈਸਾ ਵੀ ਨਹੀਂ ਲਗਾਉਂਦਾ। ਉਹਨੂੰ ਲੱਗਦਾ ਵੀ, ਔਰ ਸੈਕੰਡਲੀ ਜਿਹੜੀਆਂ ਫਿਜ਼ੀਕਲ ਐਸੈਟਸ ਹੈ, ਉਹਨੂੰ ਉਹ ਦੇਖ ਸਕਦਾ ਹੈ, ਹੈ ਨਾ, ਹੱਥ ਲਗਾ ਸਕਦਾ, ਟੱਚ ਕਰ ਸਕਦਾ। ਜਿਹੜੀਆਂ ਫਾਈਨੈਂਸ਼ੀਅਲ ਐਸੈਟਸ ਹੈਗੀਆਂ, ਹੈ ਨਾ, ਇਹ ਉਹਨਾਂ ਨੂੰ ਉਹ ਇੰਟੈਂਜੀਬਲਸ ਨੇ ਉਹ, ਹੈ ਨਾ। ਇਸ ਕਰਕੇ ਇਹਦਾ ਰੁਝਾਵਾਂ ਨਹੀਂ ਹੈ। ਔਰ ਆਪਣੇ ਇੱਥੇ ਜਿਹੜੀ ਸਿੱਖਿਆ ਹੈਗੀ ਆ, ਵਿੱਤੀ ਸਾਖਰਤਾ ਹੈਗੀ ਹੈ, ਉਹ ਬਹੁਤ ਘੱਟ ਹੈ, ਜਿਸ ਕਰਕੇ ਜਿਹੜਾ ਮਿਊਚੁਅਲ ਫੰਡ ਹੈ ਜਾਂ StockMarket ਹੈ, ਉਹਦੇ ਬਾਰੇ ਲੋਕਾਂ ਦਾ ਰੁਝਾਵਾਂ ਘੱਟ ਹੈ। ਔਰ ਇਹ ਸਾਡਾ ਪ੍ਰਯਾਸ ਇਸ ਪ੍ਰੋਗਰਾਮ ਥਰੂ ਇਹੀ ਹੈ ਵੀ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਵੀ ਆਪਣੇ ਪੈਸੇ ਨੂੰ ਤੁਸੀਂ ਤਾਂ ਸਖਤ ਮਿਹਨਤ ਕਰ ਰਹੇ ਹੋ, ਕਿ ਤੁਹਾਡਾ ਪੈਸਾ ਵੀ ਤੁਹਾਡੇ ਲਈ ਸਖਤ ਮਿਹਨਤ ਕਰ ਰਿਹਾ ਹੈ। ਕਿਉਂਕਿ ਅਸੀਂ ਕੈਲਕੂਲੇਸ਼ਨ ਸਾਨੂੰ ਨਹੀਂ ਆਉਂਦੀ, ਇਸ ਕਰਕੇ ਅਸੀਂ ਜਿਹੜੀ ਰਿਟਰਨ ਨੂੰ ਹੈ ਨਾ, ਕਿੰਨੇ ਗੁਣਾ ਹੋ ਗਈ, ਉਹ ਸਮਝਦੇ ਹਾਂ, ਹੈ ਨਾ, ਵੀ ਮੈਂ ਜੀ ਪ੍ਰਾਪਰਟੀ 'ਚ ਪੈਸੇ ਲਗਾਏ ਸੀ, 100 ਰੁਪਇਆ ਲਗਾਇਆ ਸੀ, ਉਹ ਮੇਰਾ ਪ੍ਰਾਪਰਟੀ ਦਾ 500 ਰੁਪਇਆ ਹੋ ਗਿਆ, ਇਸ ਕਰਕੇ ਮੈਨੂੰ ਵਧੀਆ ਰਿਟਰਨ ਆ ਗਈ। ਬਟ ਕਿੰਨੇ ਟਾਈਮ 'ਚ ਹੋਇਆ ਉਹ ਪੈਸਾ? ਉਹ ਪੈਸਾ ਅਗਰ 20 ਸਾਲਾਂ ਦੇ ਵਿੱਚ ਹੋਇਆ, ਹੈ ਨਾ, ਤਾਂ ਕੁਝ ਵੀ ਨਹੀਂ, ਉਹਦੀ ਰਿਟਰਨ ਤਾਂ ਕੁਝ ਵੀ ਨਹੀਂ ਹੋਈ ਸਾਨੂੰ, ਰਿਟਰਨ ਤਾਂ ਉਹਦੀ 7% ਤੋਂ ਘੱਟ ਦੀ ਰਿਟਰਨ।
ਸੱਭਰਵਾਲ ਸਾਹਿਬ, ਦੋ ਬੜੇ ਇੰਟਰਸਟਿੰਗ ਕੁਐਸਚਨ ਪੁੱਛਦਾ ਇੱਕ ਤੁਹਾਡੇ ਤੋਂ।
ਜੀ।
ਇੱਕ ਕੁਐਸਚਨ ਇਹ ਹੈ ਕਿ ਕਿੰਨਾ ਪੈਸਾ ਮਿਨੀਮਮ ਲਗਾ ਕੇ ਬੰਦਾ ਮਿਊਚੁਅਲ ਫੰਡ 'ਚ ਆ ਸਕਦਾ ਹੈ? ਔਰ ਦੂਜਾ, ਜੇ ਕੋਈ ਬੰਦਾ ਮਿਊਚੁਅਲ ਫੰਡ 'ਚ ਪੈਸਾ ਪਾਉਂਦਾ ਹੈ, ਉਹ ਕਿੰਨੇ ਸਾਲ ਲਈ ਪਾ ਸਕਦਾ ਹੈ? 6 ਮਹੀਨੇ, 1 ਮਹੀਨਾ, 5 ਸਾਲ, 7 ਸਾਲ? ਉਹਦਾ ਥੋੜਾ ਆਈਡੀਆ ਦਿਓ ਕਿ ਲੋਕੀ ਕਿਸ ਤਰੀਕੇ ਨਾਲ ਪੈਸਾ ਪਾ ਸਕਦੇ ਔਰ ਕਿੰਨੇ ਟਾਈਮ ਲਈ ਪਾ ਸਕਦੇ ਔਰ ਕਿੰਨਾ ਘੱਟੋ ਘੱਟ ਪਾ ਸਕਦੇ।
ਦੇਖੋ, ਜਿਹਦੇ ਕੋਲ ਪੈਸਾ ਹੈ ਨਾ, ਉਹਨੂੰ ਐਡਵਾਈਸ ਕਰਨ ਵਾਲੇ ਬੰਦੇ ਬਹੁਤ ਹੈ, ਹੈ ਨਾ? ਮਿਊਚੁਅਲ ਫੰਡ ਦਾ ਪਰਸਪੈਕਟਿਵ ਇਹੀ ਹੈ ਵੀ ਅਸੀਂ ਇਸ ਮੁਹਿੰਮ ਨੂੰ ਜਨ ਜਨ ਤੱਕ ਪਹੁੰਚਾਉਣਾ ਹੈ। ਇਸ ਕਰਕੇ ਇਹਦੇ 'ਚ ਕੋਈ ਐਂਟਰੀ ਬੈਰੀਅਰ ਨਹੀਂ ਹੈ। SBI mutual fund ਨੇ ਲਾਸਟ ਮੰਥ ਇਨੀਸ਼ੀਏਟਿਵ ਸ਼ੁਰੂ ਕੀਤਾ ਜਨ ਨਿਵੇਸ਼। ਜਨ ਨਿਵੇਸ਼ ਦੇ ਵਿੱਚ ਤੁਸੀਂ 250 ਰੁਪਏ ਮਹੀਨੇ ਤੋਂ ਵੀ investment ਸ਼ੁਰੂ ਕਰ ਸਕਦੇ ਹੋ, ਹੈ ਨਾ? ਜਿਹੜੀ investment ਦੀ ਜਰਨੀ ਉਹ ਸ਼ੁਰੂ ਕਰਨੀ ਇੰਪੋਰਟੈਂਟ ਹੈ, ਹੈ ਨਾ? ਦੋ ਚੀਜ਼ਾਂ, ਅਗਰ ਅਸੀਂ ਕਿਸੇ ਆਪਣੇ ਗੋਲ ਤੇ ਪਹੁੰਚਣਾ, ਉਹਦੇ ਵਾਸਤੇ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ। ਇੱਕ ਤਾਂ ਸਾਡੀ ਡਾਇਰੈਕਸ਼ਨ, ਦੂਸਰੀ ਸਪੀਡ, ਹੈ ਨਾ? ਜੇਕਰ ਅਸੀਂ ਆਪਣੀ ਡਾਇਰੈਕਸ਼ਨ ਠੀਕ ਚੁਣ ਲਈ, ਹੈ ਨਾ, ਬੇਸ਼ੱਕ ਸਾਡੀ ਸਪੀਡ ਘੱਟ ਹੈ, ਅਸੀਂ ਉੱਥੇ ਪਹੁੰਚ ਜਾਵਾਂਗੇ, ਬਟ ਥੋੜਾ ਲੇਟ ਪਹੁੰਚਾਂਗੇ। ਬਟ ਜੇਕਰ ਸਾਡੀ ਡਾਇਰੈਕਸ਼ਨ ਵੀ ਠੀਕ ਹੈ, ਸਾਡੀ ਸਪੀਡ ਵੀ ਠੀਕ ਹੈ, ਤਾਂ ਅਸੀਂ ਆਪਣੇ ਗੋਲ ਤੇ, ਟੀਚੇ ਤੇ ਜਲਦੀ ਪਹੁੰਚਾਂਗੇ ਤੇ ਆਪਣੇ ਟੀਚੇ ਤੇ ਪਹੁੰਚਾਂਗੇ। ਮਿਊਚੁਅਲ ਫੰਡ ਜਿਹੜਾ ਹੈਗਾ, ਲੋਕਾਂ ਦੇ ਜਿਹੜੇ ਫਾਈਨੈਂਸ਼ੀਅਲ ਟੀਚੇ ਹੈਗੇ ਆ, ਉਹਨਾਂ ਨੂੰ ਅਚੀਵ ਕਰਨ ਵਾਸਤੇ, ਜਲਦੀ ਅਚੀਵ ਕਰਨ ਵਾਸਤੇ ਔਰ ਟਾਈਮਲੀ ਅਚੀਵ ਕਰਨ ਵਾਸਤੇ ਉਹ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟ ਨੇ। ਜਿਸ ਤਰ੍ਹਾਂ ਸਾਡੇ ਕੋਲ ਅਲੱਗ-ਅਲੱਗ ਡੈਸਟੀਨੇਸ਼ਨ ਕਵਰ ਕਰਨ ਵਾਸਤੇ ਅਲੱਗ-ਅਲੱਗ ਮੋਡ ਆਫ ਟਰਾਂਸਪੋਰਟ ਹੈਗੇ ਆ। ਮਤਲਬ ਸਪੋਜ਼ ਅੱਜ ਅਸੀਂ ਇੱਥੇ ਇੰਡਸਟਰੀਅਲ ਏਰੀਆ 'ਚ ਬੈਠੇ ਹਾਂ, ਇਸ ਇੰਡਸਟਰੀਅਲ ਏਰੀਆ ਤੋਂ ਅਸੀਂ ਫੇਜ਼ 7 ਜਾਣਾ ਹੈਗਾ, ਤਾਂ ਸਾਡੇ ਕੋਲ ਪ੍ਰੋਬੇਬਲੀ ਆਟੋ ਹੈ ਜਾਂ ਕਾਰ ਹੈ, that can be the best mode to reach out. ਜੇਕਰ ਅਸੀਂ ਮੋਹਾਲੀ ਤੋਂ ਅਸੀਂ ਬੰਬੇ ਜਾਣਾ, ਤਾਂ ਸਾਨੂੰ ਜਾਂ ਟ੍ਰੇਨ 'ਚ ਜਾਣਾ ਪਏਗਾ, ਹੈ ਨਾ, ਜਾਂ ਬਾਈ ਏਅਰ ਜਾਣਾ ਪਏਗਾ, ਹੈ ਨਾ? That will be mode of transport. ਜੇਕਰ ਅਸੀਂ ਇੱਥੋਂ ਲੰਡਨ ਜਾਣਾ, ਤਾਂ ਉਹ ਟ੍ਰੇਨ, ਕਾਰ ਕੰਮ ਨਹੀਂ ਆਏਗੀ ਸਾਨੂੰ, ਬਾਈ ਏਅਰ ਹੀ ਸਾਨੂੰ ਉੱਥੇ ਜਾਣਾ ਪਏਗਾ। ਅਲੱਗ-ਅਲੱਗ ਡੈਸਟੀਨੇਸ਼ਨ, ਅਲੱਗ-ਅਲੱਗ ਮੋਡ ਆਫ ਟਰਾਂਸਪੋਰਟ। ਇਸੇ ਤਰ੍ਹਾਂ ਹੀ ਸਾਡੇ ਆਪਣੇ ਜੀਵਨ ਦੇ ਅਲੱਗ-ਅਲੱਗ ਗੋਲਸ ਨੂੰ ਅਚੀਵ ਕਰਨ ਵਾਸਤੇ, short term, long term, medium term goal ਨੂੰ ਅਚੀਵ ਕਰਨ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟ ਮਿਊਚੁਅਲ ਫੰਡ ਕੋਲ ਹੈਗੇ ਆ। ਜੇਕਰ ਤੁਹਾਡੇ ਕੋਲ ਪੈਸਾ ਹਫਤੇ 10 ਦਿਨ ਵਾਸਤੇ ਹੈ, ਤਾਂ ਮਿਊਚੁਅਲ ਫੰਡ ਕੋਲ ਲਿਕੁਇਡ ਫੰਡ ਹੁੰਦੇ ਨੇ, ਜਿੱਥੇ ਤੁਸੀਂ 10-15 ਦਿਨ ਵਾਸਤੇ ਪੈਸਾ ਲਗਾ ਕੇ call money market plus return ਤੁਸੀਂ ਲੈ ਸਕਦੇ ਹੋ। ਕਾਲ ਮਨੀ ਅੱਜ ਦੀ ਜਿਹੜੀ ਰਿਟਰਨ ਹੈ, ਉਹ ਹੈਗੀ ਹੈ 5 5.5%, ਉਹਦੇ ਸਾਡੇ ਉਸ ਤੋਂ ਉੱਪਰ ਤੁਹਾਨੂੰ ਰਿਟਰਨ ਮਿਲ ਸਕਦੀ ਹੈਗੀ ਹੈ, ਜੇਕਰ ਤੁਹਾਡੇ ਕੋਲ ਹਫਤਾ, 10 ਦਿਨ, 15 ਦਿਨ, 20 ਦਿਨ ਦਾ ਪੈਸਾ ਹੈਗਾ। ਜੇਕਰ ਤੁਹਾਡੇ ਕੋਲ ਸਾਲ 2 ਸਾਲ ਦਾ ਪੈਸਾ ਹੈਗਾ, ਤਾਂ ਤੁਸੀਂ ਫਿਕਸ ਇਨਕਮ ਜਿਹੜੇ ਮੀਡੀਅਮ ਟਰਮ ਪ੍ਰੋਡਕਟ ਹੈਗੇ ਆ, ਸ਼ਾਰਟ ਟਰਮ ਫੰਡਸ ਹੈਗੇ, ਉਹਨਾਂ 'ਚ ਪੈਸੇ ਡੈਟ, ਜਿਹੜੇ ਪੈਸਾ ਫਿਕਸ ਇਨਕਮ ਦੇ ਵਿੱਚ ਤੁਹਾਡੇ ਕੋਲ ਪੈਸਾ ਲੈ ਕੇ ਫਿਕਸ ਇਨਕਮ 'ਚ ਪੈਸਾ ਇਨਵੈਸਟ, ਉਹਨਾਂ 'ਚ ਪੈਸਾ ਲਗਾ ਸਕਦੇ ਆ। ਜੇਕਰ ਤੁਹਾਡੇ ਕੋਲ 3-5 ਸਾਲ ਦਾ ਪੀਰੀਅਡ ਹੈਗਾ, ਤਾਂ ਮਿਊਚੁਅਲ ਫੰਡ ਕੋਲ ਹਾਈਬ੍ਰਿਡ ਪ੍ਰੋਡਕਟ ਨੇ, ਜਿਹਨਾਂ ਤੁਸੀਂ ਪੈਸਾ ਲਗਾ ਸਕਦੇ ਹੋ। ਜੇਕਰ ਤੁਹਾਡੇ ਕੋਲ 5-7 ਸਾਲ, 10 ਸਾਲ, 15 ਸਾਲ ਦਾ ਪੈਸਾ ਹੈਗਾ, ਤਾਂ ਮਿਊਚੁਅਲ ਫੰਡ ਕੋਲ ਇਕੁਇਟੀ ਪ੍ਰੋਡਕਟਸ ਨੇ। ਇਸ ਕਰਕੇ ਜਿਸ ਤਰ੍ਹਾਂ ਦਾ ਤੁਹਾਡਾ ਗੋਲ ਹੈਗਾ, ਉਸ ਤਰ੍ਹਾਂ ਦੇ ਪ੍ਰੋਡਕਟ ਮਿਊਚੁਅਲ ਫੰਡ ਕੋਲ ਅਵੇਲੇਬਲ ਹੈਗੇ ਆ। ਬਟ ਜਿਹੜੀ ਸਾਖਰਤਾ ਹੈਗਾ, ਉਹਦਾ ਮਤਲਬ ਇਹੀ ਹੈ ਵੀ ਅਸੀਂ ਕਿਹੜਾ ਇੰਸਟਰੂਮੈਂਟ, ਕਿਹੜਾ ਪ੍ਰੋਡਕਟ ਸਾਡੇ ਵਾਸਤੇ ਸੂਟੇਬਲ ਹੈ।
ਯਾਨੀ ਕਿ ਸਬਰਵਾਲ ਸਾਹਿਬ, ਤੁਸੀਂ ਬੜੀ ਵਧੀਆ ਗੱਲ ਕਹੀ ਹੈ ਇੱਕ ਦਿਨ ਤੋਂ ਲੈ ਕੇ ਤੁਸੀਂ ਦਸ਼ਕਾਂ ਤੱਕ ਇਹਦੇ 'ਚ ਪੈਸਾ ਇਨਵੈਸਟ ਕਰ ਸਕਦੇ ਹੋ ਔਰ ਉਹਦਾ ਐਡਵਾਂਟੇਜ ਉਠਾ ਸਕਦੇ ਹੋ।
ਬਿਲਕੁਲ, ਜਿਨ੍ਹਾਂ ਕੋਲ ਪੈਸਾ ਹੈ ਉਹਨਾਂ ਵਾਸਤੇ ਵੀ ਸਾਡੇ ਕੋਲ ਪ੍ਰੋਡਕਟ ਹੈ। ਜਿਨ੍ਹਾਂ ਕੋਲ ਪੈਸਾ ਨਹੀਂ ਹੈ, ਉਹ ਵੀ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕਦੇ ਨੇ, ਹਰ ਮਹੀਨੇ ਕੁਛ ਨਾ ਕੁਛ ਪੈਸਾ ਲਗਾ ਕੇ। ਅਸੀਂ ਉਹਨੂੰ SIP ਕਹਿੰਦੇ ਹਾਂ, ਹੈ ਨਾ?
ਬਹੁਤ ਵਧੀਆ ਗੱਲ।
ਉਹ ਸਿਸਟਮੈਟਿਕ investment ਨੂੰ ਆਪਣੇ ਗੋਲ ਵੀ ਉਹ ਅਚੀਵ ਕਰ ਸਕਦੇ ਨੇ।
ਤੁਸੀਂ ਇੱਕ ਚੀਜ਼ ਦੱਸੋ, StockMarket 'ਚ ਪੈਸਾ ਪਾਉਣ ਲਈ ਕੀ ਬੰਦਾ StockMarket 'ਚ ਡਾਇਰੈਕਟਲੀ ਪੈਸਾ ਪਾ ਸਕਦਾ ਹੈ ਜਾਂ ਤੁਹਾਡੇ ਵਰਗੇ ਮਿਊਚੁਅਲ ਫੰਡ ਕੰਪਨੀ ਕੋਲ ਉਹਨਾਂ ਨੂੰ ਆਉਣਾ ਚਾਹੀਦਾ ਹੈ? ਇਹਦੇ ਉੱਤੇ ਵੀ ਚਾਨਣਾ ਪਾਓ, ਕਿਉਂਕਿ ਸ਼ੇਅਰ ਮਾਰਕੀਟ ਤਾਂ ਕੋਈ ਵੀ ਜਾ ਸਕਦਾ ਹੈ, ਉਹ ਫਿਰ ਮਿਊਚੁਅਲ ਫੰਡ ਦੇ ਥਰੂ ਪੈਸਾ ਕਿਉਂ ਪਾਵੇ?
ਦੇਖੋ, ਅਗਰ StockMarket, share market ਲਗਾਉਣਾ, ਉਹ ਤੇ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ। ਜੇਕਰ ਤੁਹਾਡੇ ਕੋਲ ਸਮੇਂ ਹੈ ਵੀ ਤੁਸੀਂ ਕੰਪਨੀ ਨੂੰ ਜਾਣ ਸਕੋ ਔਰ ਸਮਝ ਹੈ ਉਹਨੂੰ ਅੰਡਰਸਟੈਂਡ ਕਰਨ ਦੀ, ਹੈ ਨਾ, ਉਹ 'ਤੇ ਟਾਈਮ ਲਗਾ ਸਕੋ ਤਾਂ ਉਹਨਾਂ ਕੰਪਨੀ ਨੂੰ ਅੰਡਰਸਟੈਂਡ, ਉਹਦੇ ਬਿਜ਼ਨਸ ਮਾਡਲ ਨੂੰ ਅੰਡਰਸਟੈਂਡ ਕਰ ਸਕੋ, ਤਾਂ ਤੁਸੀਂ StockMarket 'ਚ ਬੜੀਆ ਪੈਸਾ ਬਣਾ ਸਕਦੇ ਆ। ਬਟ ਅਗਰ ਤੁਹਾਡੇ ਕੋਲ ਸਮੇਂ ਔਰ ਸਮਝ ਨਹੀਂ ਹੈ, ਕਿਸੇ ਚੀਜ਼, ਇੱਕ ਚੀਜ਼ ਦੀ ਵੀ ਕਮੀ ਹੈ, ਤਾਂ ਮਿਊਚੁਅਲ ਫੰਡ ਤੁਹਾਡੇ ਵਾਸਤੇ ਬਣੇ ਹੋਏ ਨੇ, ਹੈ ਨਾ? ਕਿਉਂਕਿ ਜਦੋਂ ਅਸੀਂ ਕਿਸੇ ਸ਼ੇਅਰ ਮਾਰਕੀਟ ਵਿੱਚ ਕਿਸੇ ਸ਼ੇਅਰ 'ਚ ਪੈਸਾ ਇਨਵੈਸਟ ਕਰ ਰਹੇ ਹਾਂ, ਤਾਂ ਅਸੀਂ ਉਸ ਬਿਜ਼ਨਸ ਦੇ ਵਿੱਚ ਪੈਸਾ ਇਨਵੈਸਟ ਕਰ ਰਹੇ ਹਾਂ। ਜੇਕਰ ਸਾਨੂੰ ਉਸ ਬਿਜ਼ਨਸ ਦੀ ਸਮਝ ਨਹੀਂ ਹੈ, ਤਾਂ ਅਸੀਂ ਪੈਸਾ ਨਹੀਂ ਬਣਾ ਪਾਵਾਂਗੇ। ਠੀਕ ਹੈ।
ਤੁਸੀਂ ਇਹ ਕਹਿ ਰਹੇ ਹੋ ਕਿ ਕੋਈ ਬੰਦਾ ਜੇ ਬਿਮਾਰ ਹੈ ਔਰ ਉਹਨੂੰ ਦਵਾਈ ਦੀ ਨਹੀਂ ਸਮਝ, ਉਹ ਡਾਕਟਰ ਕੋਲ ਜਾਂਦਾ ਹੈ ਔਰ ਡਾਕਟਰ ਇਹ ਸਲਾਹ ਦਿੰਦਾ, ਉਹਦੀ ਨਬਜ਼ ਫੜ ਕੇ, ਉਹਨੂੰ ਚੈੱਕ ਕਰਕੇ, ਬਈ ਤੁਹਾਨੂੰ ਇਹ ਦਵਾਈ ਲੈਣੀ ਚਾਹੀਦੀ ਹੈ, ਇਹ ਇਲਾਜ ਕਰਾਉਣਾ ਚਾਹੀਦਾ ਹੈ।
ਬਿਲਕੁਲ ਸਹੀ।
ਸੋ ਮਿਊਚੁਅਲ ਫੰਡ ਇੱਕ ਕਿਸਮ ਦਾ ਉਹ ਮੈਕੈਨਿਜ਼ਮ ਹੈ ਜਿਹੜੀ ਉਹ ਚੀਜ਼ਾਂ ਨੂੰ ਸੌਖਾ ਕਰ ਰਿਹਾ ਕਿ ਬਈ StockMarket ਕੰਪਲੈਕਸ ਚੀਜ਼ ਹੈ, ਮਿਊਚੁਅਲ ਫੰਡ ਇੱਕ ਕਿਸਮ ਦਾ ਉਹ ਫਾਈਨੈਂਸ਼ੀਅਲ ਡਾਕਟਰ ਹੈ ਜਿਹੜੇ ਤੁਹਾਡੀ ਚੀਜ਼ਾਂ ਨੂੰ ਸੁਖਦ ਬਣਾਏਗਾ, ਸਿੰਪਲ ਬਣਾਏਗਾ ਤੇ ਇਨਵੈਸਟ ਕਰਨ ਲਈ ਵਧੀਆ ਕਰੇਗਾ। ਮੁਨੀਸ਼ ਸੱਭਰਵਾਲ ਜੀ, ਤੁਹਾਡਾ ਇਸ ਸ਼ੋਅ ਦੇ ਵਿੱਚ ਬਹੁਤ ਅੱਛਾ ਗਿਆਨ ਰਿਹਾ। I am ਸ਼ੋਰ ਸਾਡੇ ਜਿਹੜੀ ਆਡੀਅੰਸ ਹੈ, ਉਹਨਾਂ ਨੂੰ ਤੁਹਾਡੀ ਜਿਹੜੀ ਐਕਸਪਰਟ ਗਾਈਡੈਂਸ ਮਿਲਣ ਨਾਲ ਬਹੁਤ ਫਾਇਦਾ ਹੋਏਗਾ। ਔਰ ਅਸੀਂ ਆਪਣੇ ਆਡੀਅੰਸ ਨੂੰ ਵੀ ਇੱਕ ਰਿਕੁਐਸਟ ਕਰ ਰਹੇ ਹਾਂ ਕਿ ਤੁਹਾਡੇ ਬਹੁਤ ਅੱਛਾ ਫੀਡਬੈਕ ਮਿਲਿਆ ਸਾਨੂੰ ਪਹਿਲੇ ਦੋ ਸ਼ੋਜ਼ ਦਾ, ਔਰ ਤੁਸੀਂ ਇਹ ਥੱਲੇ ਜਿਹੜਾ ਤੁਹਾਡੇ ਕੋਲ ਈਮੇਲ ਆ ਰਹੀ ਹੈ ਔਰ ਬਾਕੀ ਸਾਡੇ ਜਿਹੜੇ ਮੀਡੀਅਮ ਹੈਗੇ ਨੇ, ਲਾਈਕ ਫੇਸਬੁੱਕ ਜਾਂ YouTube, ਤੁਸੀਂ ਉਹਦੇ ਤੇ ਢੇਰ ਸਾਰੇ ਕੁਐਸਚਨ ਭੇਜੋ, ਅਸੀਂ ਉਹ ਸਾਰੇ ਆਨਸਰ ਕਰਾਂਗੇ। ਕੁਝ ਸ਼ੋਅ ਤੇ ਲਵਾਂਗੇ, ਬਾਕੀ ਸਭ ਨੂੰ ਅਸੀਂ ਆਨਸਰ ਦੇਵਾਂਗੇ। ਔਰ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵਧੀਆ ਐਕਸਪਰਟਸ, ਡਿਫਿਕਲਟ ਟਰਮਸ ਨੂੰ ਸਿੰਪਲ ਬਣਾਉਣਾ ਔਰ ਤੁਹਾਡੇ ਲਈ investment ਲਾਈਕ ਚੀਜ਼ਾਂ ਲੈ ਕੇ ਆਉਣਾ ਅਸੀਂ ਸਟਾਰਟ ਰੱਖਾਂਗੇ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਜੁੜੇ ਰਹੋ PTC news ਨਾਲ।